ਜ਼ਿੰਦਗੀ ਇੱਕ ਵਾਰੀ ਮਿਲਣੀ ਆ ਤੇ ਜੇ ਇੰਜੋਏ ਨਾ ਕੀਤਾ ਤਾਂ ਫਿਰ ਕੁਛ ਨਹੀਂ ਕੀਤਾ। ਸੋ ਜੇਕਰ ਤੁਸੀਂ ਚਾਰ ਦੇਸ਼ਾਂ ਦਾ ਟੂਰ, ਜਿਹਦੇ ਵਿੱਚ ਆਪਾਂ ਗੱਲ ਕਰੀਏ, ਜੇ ਕਰੂਜ਼ ਦਾ ਡਿਨਰ ਵੀ ਕਰਾ ਸਕਦੇ ਹਾਂ ਤੁਹਾਨੂੰ ਆਪਾਂ, ਐਡਾ ਕੋਈ ਚੱਕਰ ਨਹੀਂ। ਫਿਲਹਾਲ ਆਪਾਂ ਹੈਗੇ ਆ ਇਸ ਵਕਤ ਬੈਂਕਾਕ ਦੇ ਵਿੱਚ, ਠੀਕ ਆ। ਬੈਂਕਾਕ ਦੇ ਵਿੱਚ ਤੁਸੀਂ Malaysia, Thailand, Vietnam, Cambodia, ਚਾਰ ਦੇਸ਼ਾਂ ਦਾ ਟ੍ਰਿਪ ਆ ਜਿਹੜਾ ਸਿਰਫ ਤੇ ਸਿਰਫ ਪਝੱਤਰ ਹਜ਼ਾਰ ਦਾ, ਠੀਕ ਹੈ। ਤਾਂ ਤੁਸੀਂ ਕਰੂਜ਼ ਦੇ ਵਿੱਚ ਬਹਿ ਕੇ ਡਿਨਰ ਕਰਨਾ, ਕਿਆ ਖੂਬ ਹੋਣਾ ਥੋੜਾ, ਠੀਕ ਹੈ। ਤੇ ਉਦੋਂ ਬਿਨਾ ਦੋ ਦੇਸ਼ਾਂ ਦਾ ਦੇਸ਼ ਆ ਜਿਹੜਾ ਹੈਗਾ, ਆਪਾਂ ਕਹਿੰਦੇ ਵੀਜ਼ਾ ਫ੍ਰੀ ਆ Malaysia Thailand ਦਾ। ਦੋ ਦੇਸ਼ਾਂ ਦਾ ਟੂਰ ਉਣੰਜਾ ਹਜ਼ਾਰ ਦਾ, ਚਾਰ ਦੇਸ਼ਾਂ ਦਾ ਪਝੱਤਰ ਹਜ਼ਾਰ ਦਾ। ਪਝੱਤਰ ਹਜ਼ਾਰ ਨਾਲ ਸੱਤ ਹਜ਼ਾਰ ਰੁਪਇਆ ਵੀਜ਼ੇ ਦੀ ਫੀਸ ਅੱਡ ਲੱਗਣੀ ਆ। ਤੇ ਆਏ ਬੰਦੇ ਹੱਥ ਜੋੜੀ ਖੜੇ ਹੋਣਗੇ, ਇੱਕ ਵਾਰੀ ਰਾਜਾਂ ਵਾਲੀ ਫੀਲਿੰਗ ਦਵਾ ਦਿਆਂਗੇ ਤੁਹਾਨੂੰ। ਫੈਮਲੀਆਂ ਵੀ ਆਉਂਦੀਆਂ ਤੇ ਸੋਲੋ ਵੀ ਆਉਂਦੇ ਆ, ਠੀਕ ਹੈ। ਤੇ ਇਹ ਜਿਹੜੇ ਬੰਦੇ ਨੇ ਕਰ ਲਿਆ ਉਹ ਨਹੀਂ ਫਿਰ ਪਿੰਡ ਮੁੜਦੇ ਹਨਾ, ਜਿਹਨਾਂ ਤੋਂ ਪਿੰਡ ਪੁੱਛਦੀ। ਸੋ ਮੈਂ ਤੁਹਾਨੂੰ ਇਹ ਕਹਿਣਾ ਵੀ ਨਜ਼ਾਰੇ ਲਾਓਗੇ ਜੇਕਰ ਤੁਸੀਂ ਸਾਡੇ ਨਾਲ ਇੱਕ ਵਾਰੀ ਆਓਗੇ। ਦਿੱਤੇ ਹੋਏ ਨੰਬਰਾਂ।